ਹਾਜੀ ਸ਼ਾਹ ਜਮਾਲਦੀਨ ਪੀਰੇ ਵਾ ਕਮਾਲ ਕੇ ਵਾਸਤੇ। ਹਜ਼ਰਤ ਹਾਜੀ ਮਸਤ ਬਾਰੇ ਸ਼ਾਹ ਮੁਨੱਵਰ ਦਿਲ ਕੋ ਕਰ ਬਖਸ਼ ਦੇ ਆਪਣੀ ਪਾਕ ਮੁਹੱਬਤ ਔਰ ਕੁਤਬ ਬਣਾ ਦੇ ਹਜ਼ਰਤ ਹਾਜੀ ਬਾਈ ਮੁਹੰਮਦ ਸਲੀਮ ਸ਼ਾਹ ਸਾਬਰੀ ਚਿਸ਼ਤੀ। ਮੇਰੇ ਪੀਰੇ ਮੁਰਸ਼ਿਦ ਹਜ਼ਰਤ ਹਾਜੀ ਬਾਈ ਕਾਕਾ ਮੁਹੰਮਦ ਸਦੀਕ ਸ਼ਾਹ ਅਲੈਹਿਸਲਾਮ ਸਾਬਰੀ ਚਿਸ਼ਤੀ, ਖਲੀਫਾ ਬਾਈ ਭੋਲਾ ਸ਼ਾਹ ਸਾਬਰੀ ਚਿਸ਼ਤੀ ਰਹਿਨੁਮਾ ਕੇ ਵਾਸਤੇ। ਵਾਸਤੇ ਪੀਰਾਂ ਦੇ ਸਿਜਰਾ ਚਿਸ਼ਤੀਆਂ ਦੇ ਵਾਸਤੇ ਕਲਮਾ ਹੋ ਲਾਪੇ ਜਾਰੀ ਵਕਤ ਨਿਜ਼ਾ ਕੇ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਔਲੀਆ ਅੱਲਾਹ ਕੇ ਵਾਸਤੇ। ਰਹਿਮ ਕਰਦੇ ਖੁਦਾਵੰਦ ਕਰੀਮ ਕੁੱਲ ਔਲੀਆ ਪੀਰਾਂ ਅੰਬੀਆਂ ਮੇਰੇ ਪੀਰੇ ਮੁਰਸ਼ਿਦ ਰਹਿਨੁਮਾ ਕੇ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੁੱਖਾ ਸਿੰਘ ਕਲੋਨੀ ਦੇ ਵਿੱਚ ਬੰਟੀ ਸਾਹਿਬ ਜੀ ਵੱਲੋਂ ਖਵਾਜਾ ਗਰੀਬ ਨਵਾਜ਼ ਦਾ ਕਲੀਅਰ ਵਾਲੀ ਸਰਕਾਰ ਦਾ ਛੇਵਾਂ ਵਿਸ਼ਾਲ ਭੰਡਾਰਾ ਕਰਵਾਇਆ ਗਿਆ, ਜਿਹਦੇ ਵਿੱਚ ਸੰਤ ਫਕੀਰ ਬਹੁਤ ਚੱਲ ਕੇ ਆਏ ਨੇ। ਖਾਸ ਤੌਰ ਤੇ ਬਾਈ ਰਾਜੂ ਖੰਨਾ ਜੀ ਹਲਕਾ ਅਮਲੋਹ ਤੋਂ, ਉਹਨਾਂ ਦੇ ਨਾਲ ਸਰਦਾਰ ਬਲਬੀਰ ਸਿੰਘ ਜੀ ਸਿੱਧੂ ਸਾਹਿਬ, ਜਿਨ੍ਹਾਂ ਦਾ ਇਸ ਭੰਡਾਰੇ ਵਿੱਚ ਬਹੁਤ ਬੜਾ ਯੋਗਦਾਨ ਹੈ, ਸਾਨੂੰ ਬਹੁਤ ਬੜਾ ਯੋਗਦਾਨ ਹੈ ਇਹਨਾਂ ਦਾ। ਸਾਡੇ ਮਾਦਰੀ ਸਾਹਿਬ, ਹੋਰ ਵੀ ਜਿਹਨੇ ਪਤਵੰਤੇ ਸੱਜਣ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਆ ਜੀ, ਧੰਨਵਾਦ ਕਰਦੇ ਆ ਜੀ। ਭੰਗੂ ਸਾਹਿਬ, ਨਿੱਕੀ ਜੀ ਤੇ ਸਰਹੰਦ ਤੋਂ ਆਏ ਨੇ ਫਕੀਰ ਸਾਹਿਬ, ਬਲਜੀਤ ਜੀ, ਰਵੀ ਜੀ ਤੇ ਸਮੂਹ ਸੰਗਤ ਸਾਰੀ ਆਈ ਆ ਚੱਲ ਕੇ। ਮੇਰਾ ਬਹੁਤ ਬਹੁਤ ਮਿਹਰਬਾਨੀ ਜਿਹੜੇ ਚੱਲ ਕੇ ਆਏ ਨੇ, ਸਭ ਦੇ ਸਹਿਯੋਗ ਨਾਲ ਹੋ ਰਿਹਾ ਬਾਬਾ ਸੁੱਖਾ ਸਿੰਘ ਦੇ ਕਲੋਨੀ ਦੇ ਵਿੱਚ ਛੇਵਾਂ ਭੰਡਾਰਾ। ਧੰਨਵਾਦ ਜੀ।
ਬਾਬਾ ਸੁੱਖਾ ਸਿੰਘ ਕਲੋਨੀ ਦੇ ਵਿੱਚ ਸਾਡੇ ਬੰਟੀ ਜੀ ਵੱਲੋਂ ਪੀਰ ਖਵਾਜਾ ਜਿਹੜੇ ਕਲੀਅਰ ਵਾਲੇ ਮਾਂ ਮਹਾਂਪੁਰਸ਼ ਦਾ ਸਥਾਨ ਆ, ਉਹਨਾਂ ਦੇ ਵੱਲੋਂ ਉਰੇ ਭੰਡਾਰਾ ਕੀਤਾ ਜਾ ਰਿਹਾ, ਕਵਾਲੀਆਂ ਦਾ ਪ੍ਰੋਗਰਾਮ ਆ ਔਰ ਬੜੇ ਗਿਆਨੀ ਤੇ ਬਹੁਤ ਵੱਡੀ ਗਿਣਤੀ ਪਹੁੰਚੇ ਨੇ ਸਾਰੇ। ਸਾਡੇ ਬਹੁਤ ਹੀ ਸਤਿਕਾਰਯੋਗ ਬਲਵੀਰ ਸਿੰਘ ਸਿੱਧੂ ਫੋਰਮੈਨ ਸਾਹਿਬ, ਜਰਨੈਲ ਸਿੰਘ ਮਾਜਰੀ ਜੀ, ਬਲਜੀਤ ਕੋਟਲਾ, ਸੋਨੂ ਵੀਰ ਆਪਣੇ ਹਰਜੀਤ ਸੋਨੂ ਜੀ ਤੇ ਬਾਬਾ ਬ- ਬੰਟੀ ਜੀ, ਸਾਰਿਆਂ ਦੇ ਮੈਂ ਸਮਝਦਾ ਕਿ ਬੜੀ ਵੱਡੀ ਗਿਣਤੀ ਸੰਗਤ ਆਈ ਹੈ। ਉਹ ਸਾਰੀ ਸੰਗਤ ਦਾ ਧੰਨਵਾਦ ਕਰਦਾ, ਇੱਥੋਂ ਆਸ਼ੀਰਵਾਦ ਲੈਣ ਵਾਸਤੇ ਆਏ ਨੇ। ਉਹ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਇਆ ਸਾਡੇ ਬਾਹਰੋਂ ਆਏ ਮਹਿਮਾਨਾਂ ਨੂੰ ਜੀ ਆਇਆਂ ਆਖਦਾ। ਧੰਨਵਾਦ।
ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ, ਓਏ ਅੱਖਾਂ ਤੈਨੂੰ ਰੰਗ ਲੱਗ ਜਾਣਗੇ। ਦੇਖ ਮੌਲਾ ਅਲੀ ਦੀਆਂ ਮਹਿਫਲਾਂ ਸਜਾ ਕੇ।
ਵਾਲੇ ਵਾਲੇ
ਹਾਜੀ ਸ਼ਾਹ ਜਮਾਲਦੀਨ ਪੀਰੇ ਵਾ ਕਮਾਲ ਕੇ ਵਾਸਤੇ। ਹਜ਼ਰਤ ਹਾਜੀ ਮਸਤ ਬਾਰੇ ਸ਼ਾਹ ਮੁਨੱਵਰ ਦਿਲ ਕੋ ਕਰ, ਬਖਸ਼ ਦੇ ਆਪਣੀ ਪਾਕ ਮੁਹੱਬਤ ਔਰ ਕੁਤਬ ਬਣਾ ਦੇ ਹਜ਼ਰਤ ਹਾਜੀ ਬਾਈ ਮੁਹੰਮਦ ਸਲੀਮ ਸ਼ਾਹ ਸਾਬਰੀ ਚਿਸ਼ਤੀ। ਮੇਰੇ ਪੀਰੇ ਮੁਰਸ਼ਿਦ ਹਜ਼ਰਤ ਹਾਜੀ ਬਾਈ ਕਾਕਾ ਮੁਹੰਮਦ ਸਦੀਕ ਸ਼ਾਹ ਅਲੈਹਿ ਸਲਾਮ ਸਾਬਰੀ ਚਿਸ਼ਤੀ, ਖਲੀਫਾ ਬਾਈ ਭੋਲਾ ਸ਼ਾਹ ਸਾਬਰੀ ਚਿਸ਼ਤੀ ਰਹਿਨੁਮਾ ਕੇ ਵਾਸਤੇ। ਵਾਸਤੇ ਪੀਰਾਂ ਦੇ ਸਿਜਰਾ ਚਿਸ਼ਤੀਆਂ ਦੇ ਵਾਸਤੇ, ਕਲਮਾ ਹੋ ਲਾਪੇ ਜਾਰੀ ਵਕਤ ਨਿਜ਼ਾ ਕੇ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਔਲੀਆ ਅੱਲਾਹ ਕੇ ਵਾਸਤੇ। ਰਹਿਮ ਕਰਦੇ ਖੁਦਾਵੰਦ ਕਰੀਮ ਕੁੱਲ ਔਲੀਆ ਪੀਰਾਂ ਅੰਬੀਆਂ ਮੇਰੇ ਪੀਰੇ ਮੁਰਸ਼ਿਦ ਰਹਿਨੁਮਾ ਕੇ ਵਾਸਤੇ।
ਫਕੀਰ ਦੀ ਟੁਕੜਾ ਹਜ਼ੂਰ ਦਾ, ਹਰ ਫਕੀਰ ਦੀ ਟੁਕੜਾ ਹਜ਼ੂਰ ਦਾ, ਝੋਲੀ ਚ ਹਰ ਫਕੀਰ ਦੀ ਟੁਕੜਾ ਏ ਗੌਸ ਦਾ, ਹਰ ਫਕੀਰ ਦੀ ਟੁਕੜਾ ਏ ਗੌਸ ਦਾ, ਝੋਲੀ ਚ ਹਰ ਫਕੀਰ ਦੀ ਟੁਕੜਾ ਏ ਗੌਸ ਦਾ। ਹਰ ਇੱਕ ਗਦਾ ਤੇ ਸ਼ਹਿਨਸ਼ਾਹ ਤੇ ਸ਼ਹਿਨਸ਼ਾਹ ਤੇ ਸ਼ਹਿਨਸ਼ਾਹ, ਤੁਝੇ ਤੇ ਨਹੀਂ ਦੇਖਾ ਜੋ ਨਹੀਂ ਦੇਖੀ, ਤੁਝੇ ਤੇ ਨਹੀਂ ਦੇਖਾ। ਵਾਲੇ ਬਲੀ ਬਣ ਜਾਂਦੇ ਨੇ, ਬਾਗੇ ਵਿਲਾਇਤ ਦੀ ਕਲੀ ਬਣ ਜਾਂਦੇ ਨੇ, ਬਾਗੇ ਵਿਲਾਇਤ ਦੀ ਕਲੀ ਬਣ ਜਾਂਦੇ ਨੇ। ਹਜ਼ਰਤ ਅਲੀ ਵਰਗਾ ਕਿਸੇ ਦੀ ਨਹੀਂ ਨਿਭਦੀ, ਹਜ਼ਰਤ ਅਲੀ ਵਰਗਾ ਕਿਸੇ ਦੀ ਨਹੀਂ ਨਿਭਦੀ। ਅਲੀ ਦਾ ਗੁਲਾਮ ਬੂ ਅਲੀ ਬਣ ਜਾਂਦੇ ਨੇ। ਅਲੀ ਯਾ ਅਲੀ ਤੇਰੇ ਟੁਕੜੋਂ ਤੇ ਪਲਦੇ, ਅਲੀ ਯਾ ਅਲੀ ਤੇਰੇ ਟੁਕੜੋਂ ਤੇ ਪਲਦੇ, ਯਾ ਅਲੀ ਯਾ ਅਲੀ ਤੇਰੇ ਟੁਕੜੋਂ ਤੇ ਪਲਦੇ। हैदर के होते हुए डर किस बात का, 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 होते हुए डर किस बात का। मौला अली आसरा पूरी कायनात का, मौला अली आसरा पूरी कायनात का। रिज़्क़े खुदा है देते अली है, रिज़्क़े खुदा है देते अली है, रिज़्क़े खुदा है देते अली है, रिज़्क़े खुदा है देते अली है। कहते हैं उनको या अली या अली तेरे टुकड़ों पे पलते अली या अली तेरे टुकड़ों पे पलते हैं। या अली, या अली, तेरे टुकड़ों पे पलते हैं। या अली, या अली, तेरे टुकड़ों पे पलते हैं। अली, या अली, तेरे टुकड़ों पे पलते हैं। हैदर के होते हुए डर किस बात का, हैदर के होते हुए डर किस बात का, हैदर के होते हुए डर किस बात का। मौला अली आसरा सारी कायनात का, मौला अली आसरा सारी कायनात का, मौला अली आसरा सारी कायनात का। रिज़्क़ खुदा लेकिन अली ही, रिज़्क़ खुदा लेकिन अली ही, रिज़्क़ खुदा लेकिन अली ही, रिज़्क़ खुदा है लेकिन अली ही, देते हैं तुम या अली, या अली, तेरे टुकड़ों पे पलते हैं। ओ या अली, या अली, तेरे टुकड़ों पे पलते हैं। ओ या अली, या अली, तेरे टुकड़ों पे पलते हैं। ओ तेरे टुकड़ों पे पलते हैं। या अली, तेरे टुकड़ों पे पलते हैं। या अली, तेरे टुकड़ों पे पलते हैं। या अली, तेरे टुकड़ों पे पलते हैं। या अली। ਆਖੀ ਦਾ ਮਲੰਗਾ ਸੱਚ ਆਪੇ ਮੰਨ ਲੈਣਗੇ, ਆਖੀ ਦਾ ਮਲੰਗਾ ਸੱਚ ਆਪੇ ਮੰਨ ਲੈਣਗੇ, ਆਖੀ ਦਾ ਮਲੰਗਾ ਸੱਚ ਆਪੇ ਮੰਨ ਲੈਣਗੇ, ਆਖੀ ਦਾ ਮਲੰਗਾ ਸੱਚ ਆਪੇ ਮੰਨ। ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ, ਦਿਲ ਵਿੱਚ ਕੜਕੀ ਆਈ ਵੇ ਤੇਰੇ, ਵਿੱਚ ਕੜਕੀ ਆਈ ਵੇ ਲਾਜਾ ਤੇਰੇ, ਅੱਖ ਤੇਰੇ ਨਾਲ ਲੱਗੀ ਵੇ ਲਾਜਾ ਤੇਰੇ, ਅੱਖ ਤੇਰੇ ਨਾਲ ਲੱਗੀ ਵੇ ਲਾਜਾ ਤੇਰੇ, ਜਿੰਦ ਵਿੱਚ ਕੜਕੀ ਆਈ ਵੇ ਲਾਜਾ ਤੇਰੇ, ਜਿੰਦ ਵਿੱਚ ਕੜਕੀ ਆਈ ਵੇ ਲਾਜਾ ਤੇਰੇ, ਵਿੱਚ ਕੜਕੀ ਆਈ ਵੇ ਲਾਜਾ ਤੇਰੇ, ਵਿੱਚ ਕੜਕੀ ਆਈ ਵੇ ਲਾਜਾ। ਤੇਰਾ ਦੂਣਾ ਛੱਬੀ ਤੇ ਛੱਬੀ ਰਹਿਣ ਦੇ, ਓ ਤੇਰਾ ਦੂਣਾ ਛੱਬੀ ਤੇ ਛੱਬੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ, ਵਿੱਚ ਕੜਕੀ ਆਈ ਵੇ ਲਾਜਾ ਤੇਰੇ, ਵਿੱਚ ਕੜਕੀ ਆਈ ਵੇ ਲਾਜਾ ਤੇਰੇ, ਵਿੱਚ ਕੜਕੀ ਆਈ ਵੇ ਲਾਜਾ।